ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਰਿਸ਼ੀ ਕਸ਼ਪ ਜੀ ਦੇ ਜੀਵਨ ਬਾਰੇ, ਜੋ ਮਹਾਨ ਰਿਸ਼ੀ ਹੋਏ, ਜਿਨ੍ਹਾਂ ਨੂੰ ਇਤਿਹਾਸ ਵਿੱਚ ਕਸ਼ਪ ਰਿਸ਼ੀ ਮਹਾਰਾਜ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਬਾਣੀ ਸ੍ਰੀ ਵਾਲਮੀਕਿ ਰਮਾਇਣ ਵਿੱਚ ਪੰਨਾ ਨੰਬਰ 110, ਪੰਨਾ ਨੰਬਰ 111 ਤੇ ਜ਼ਿਕਰ ਮਿਲਦਾ ਹੈ ਰਾਜੇ ਦਸ਼ਰਥ ਦੀ ਬੰਸਾਵਲੀ ਦਾ, ਜਿਸ ਵਿੱਚ ਸ਼੍ਰੀ ਅਬੇਗਤ ਜੀ, ਉਸ ਦਾ ਪੁੱਤਰ ਬ੍ਰਹਮਾ, ਬ੍ਰਹਮਾ ਦਾ ਪੁੱਤਰ ਮਰੀਚ ਤੇ ਮਰੀਚ ਦਾ ਪੁੱਤਰ ਕਸ਼ਪ ਜੀ, ਜਿਸ ਨੂੰ ਇਤਿਹਾਸ ਵਿੱਚ ਕਸ਼ਪ ਰਿਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਸ਼ਪ ਰਿਸ਼ੀ ਦੇ ਵੰਸ਼ ਵਿੱਚੋਂ ਰਾਜਾ ਦਸ਼ਰਥ, ਉਹਨਾਂ ਦੇ ਪੁੱਤਰ ਸ਼੍ਰੀ ਰਾਮਚੰਦਰ, ਸ਼੍ਰੀ ਲਕਸ਼ਮਣ, ਸ਼੍ਰੀ ਭਰਤ, ਸ਼੍ਰੀ ਸ਼ਤਰੂਘਨ ਜੀ ਹੋਏ, ਜਿਨ੍ਹਾਂ ਦੀ ਬੰਸਾਵਲੀ ਸ਼੍ਰੀ ਵਾਲਮੀਕਿ ਰਮਾਇਣ ਵਿੱਚ ਦਰਜ ਹੈ। ਸੋ ਅੱਜ ਆਪਾਂ ਉਹਨਾਂ ਦੀ ਬੰਸਾਵਲੀ ਦਾ ਜ਼ਿਕਰ ਕਰਦੇ ਹਾਂ ਵਿਸਥਾਰ ਪੂਰਵਕ। ਰਿਸ਼ੀ ਕਸ਼ਪ ਦਾ ਪੁੱਤਰ ਸੂਰਜ, ਸੂਰਜ ਦਾ ਪੁੱਤਰ ਮਨੂ, ਮਨੂ ਦਾ ਪੁੱਤਰ ਬੈਵਸਤ, ਬੈਵਸਤ ਦਾ ਪੁੱਤਰ ਇਖਵਾਂਕ, ਇਖਵਾਂਕ ਦਾ ਪੁੱਤਰ ਕੋਕਸ਼ੀ, ਕੋਕਸ਼ੀ ਦਾ ਪੁੱਤਰ ਬੇਕਸ਼ੀ, ਬੇਕਸ਼ੂ ਦੇ ਪੁੱਤਰ ਬਾਂਡ, ਬਾਣ ਦਾ ਪੁੱਤਰ ਅਰਨੈਜ, ਅਰਨੈਜ ਦਾ ਪੁੱਤਰ ਪ੍ਰਿਥੂ, ਪ੍ਰਿਥੂ ਦਾ ਪੁੱਤਰ ਤ੍ਰਿਸ਼ੰਕੂ, ਤ੍ਰਿਸ਼ੰਕੂ ਦਾ ਪੁੱਤਰ ਧੰਦੂਮਾਰ, ਧੰਦੂਮਾਰ ਦਾ ਪੁੱਤਰ ਜਨਾਸੂ, ਜਨਾਸੂ ਦਾ ਪੁੱਤਰ ਮਾਨਦਾਤਾ, ਮਾਨਦਾਤਾ ਦਾ ਪੁੱਤਰ ਸਸੰਦ, ਸੁਸੰਦ ਦਾ ਦੋ ਪੁੱਤਰ ਹੋਏ। ਇੱਕ ਦਾ ਨਾਮ ਹੋਇਆ ਤ੍ਰਿਸੰਦ, ਦੂਸਰੇ ਪੁੱਤਰ ਦਾ ਨਾਮ ਪ੍ਰਸੈਨਜੀਤ ਹੋਇਆ।
ਪ੍ਰਸੰਦ ਦਾ ਪੁੱਤਰ ਭਰਤ, ਭਰਤ ਦਾ ਪੁੱਤਰ ਅਸਤ। ਇਹ ਸਾਰੇ ਦਾ ਸਾਰਾ ਜ਼ਿਕਰ ਹੈ ਸ੍ਰੀ ਵਾਲਮੀਕਿ ਰਮਾਇਣ ਵਿੱਚ। ਇਹ ਰਾਜਾ ਅਸਤ ਦੁਰਬਲ ਹੋਇਆ ਤਾਂ ਅਨੇਕ ਰਾਜਿਆਂ ਨੇ ਅਯੁੱਧਿਆਪੁਰੀ ਤੇ ਚੜ੍ਹਾਈ ਕੀਤੀ ਤੇ ਰਾਜੇ ਅਸਤ ਨਾਲ ਬੜੇ ਸੰਗਰਾਮ ਹੋਣ ਲੱਗੇ। ਰਾਜਾ ਅਸਤ ਹਾਰ ਗਿਆ। ਉਸ ਸਮੇਂ ਅਯੁੱਧਿਆ ਵਿੱਚ ਦੂਸਰੇ ਰਾਜੇ ਆਣ ਪਹੁੰਚੇ। ਉਸ ਸਮੇਂ ਰਾਜਾ ਅਸਤ ਆਪਣੀਆਂ ਪਤਨੀਆਂ ਨੂੰ ਨਾਲ ਲੈ ਕੇ ਹੀਮਵਾਨ ਪਰਬਤ ਤੇ ਜਾ ਕੇ ਰਹਿ ਕੇ ਤਪੱਸਿਆ ਕਰਨ ਲੱਗ ਪਏ। ਉੱਥੇ ਰਾਜੇ ਅਸਤ ਦੀ ਮੌਤ ਹੋ ਗਈ। ਥੋੜ੍ਹੇ ਸਮੇਂ ਮਗਰੋਂ ਰਾਜੇ ਅਸਤ ਦੀ ਇੱਕ ਪਤਨੀ ਨੇ ਦੂਸਰੀ ਨੂੰ ਜ਼ਹਿਰ ਖਵਾ ਦਿੱਤਾ। ਉਸ ਦਾ ਕਾਰਨ ਇਹ ਕਿ ਖਬਰੇ ਇਸ ਦੇ ਪੁੱਤਰ ਜਨਮੇ ਤੇ ਉਸ ਨੂੰ ਰਾਜ ਮਿਲੇ, ਤਾਂ ਉਹ ਇਸਤਰੀ ਸਖੀਏ ਦੀ ਅੱਗ ਕਰਕੇ ਵਿਆਕੁਲ ਹੋ ਗਈ ਤੇ ਵਿਚਾਰ ਕਰਨ ਲੱਗੀ ਕਿ ਕੋਈ ਉੱਤਮ ਰਿਖੀ ਮਿਲ ਜਾਵੇ ਤਾਂ ਇਹ ਦੁੱਖ ਦੂਰ ਹੋ ਜਾਵੇ। ਇਸ ਕਰਕੇ ਅਸਤ ਰਾਜੇ ਦੀ ਪਤਨੀ ਕਲਿੱਦਰੀ ਚੈਵਨ ਰਿਖੀ ਦੇ ਚਰਨਾਂ ਵਿੱਚ ਗਈ। ਚੈਵਨ ਰਿਖੀ ਦੇ ਚਰਨਾਂ ਵਿੱਚ ਜਾ ਕੇ ਉਹ ਚੈਵਨ ਰਿਖੀ ਦੇ ਚਰਨਾਂ ਵਿੱਚ ਜਾ ਗਿਰੀ। ਇਹ ਹਾਲ ਦੇਖਦਿਆਂ ਹੋਇਆ ਚੈਵਨ ਰਿਖੀ ਨੂੰ ਦਇਆ ਆ ਗਈ ਤੇ ਉਸ ਸਮੇਂ ਚੈਵਨ ਰਿਖੀ ਨੇ ਅਸ਼ੀਰਵਾਦ ਦਿੰਦਿਆਂ ਹੋਇਆ ਕਿਹਾ, ਤੇਰੇ ਪੇਟ ਰਥੀ ਇੱਕ ਮਹਾਨ ਪੁੱਤਰ ਦਾ ਜਨਮ ਹੋਵੇਗਾ। ਇਹ ਸੁਣ ਕੇ ਕਲਿੱਦਰੀ ਆਨੰਦ ਹੋ ਕੇ ਉੱਥੋਂ ਵਾਪਸ ਚਲੇ ਆਈ। ਕੁਝ ਸਮੇਂ ਦੇ ਮਗਰੋਂ ਇੱਕ ਪੁੱਤਰ ਹੋਇਆ, ਉਸ ਦਾ ਨਾਂ ਸਗਰ ਹੋਇਆ। ਉਸਨੇ ਅਨੇਕਾਂ ਰਾਜਿਆਂ ਨਾਲ ਯੁੱਧ ਕਰਕੇ ਸਗਰ ਨੇ ਆਪਣੇ ਪਿਤਾ ਦਾ ਵੈਰ ਲੈ ਕੇ ਅਯੁੱਧਿਆ ਵਿੱਚ ਦੁਬਾਰਾ ਜਾ ਕੇ ਰਾਜ ਹਾਸਲ ਕਰ ਲਿਆ। ਉਸ ਤੋਂ ਬਾਅਦ ਰਾਜੇ ਸਗਰ ਦੇ ਘਰ ਉਸ ਦੇ ਪੁੱਤਰ ਅਸਮੰਜਸ ਦਾ ਜਨਮ ਹੋਇਆ।
ਅਸਮੰਜਸ ਦਾ ਪੁੱਤਰ ਰਾਜਾ ਅਸ਼ੁਮਾਨ, ਅਸ਼ੁਮਾਨ ਦਾ ਪੁੱਤਰ ਰਾਜਾ ਦਲੀਪ, ਰਾਜਾ ਦਲੀਪ ਦਾ ਪੁੱਤਰ ਰਾਜਾ ਭਗੀਰਥ, ਭਗੀਰਥ ਦਾ ਪੁੱਤਰ ਰਾਜਾ ਪੁਲਸਤ, ਪੁਲਸਤ ਦਾ ਪੁੱਤਰ ਰਾਜਾ ਰਘੂ, ਰਘੂ ਦਾ ਪੁੱਤਰ ਕੁਲਮਾਖਿਆ, ਕੁਲਮਾਖਿਆ ਦਾ ਪੁੱਤਰ ਰਾਜਾ ਸ਼ੀਗਨ, ਰਾਜਾ ਸ਼ੀਗਨ ਦਾ ਪੁੱਤਰ ਸਵੈਦਰਸ਼ਨ, ਰਾਜਾ ਸਵੈਦਰਸ਼ਨ ਦਾ ਪੁੱਤਰ ਸ਼ੀਗਰਕ, ਸ਼ੀਗਰਕ ਦਾ ਪੁੱਤਰ ਮਰੂ, ਰਾਜੇ ਮਰੂ ਦਾ ਪੁੱਤਰ ਪ੍ਰਸਤਰ, ਰਾਜੇ ਪ੍ਰਸਤਰ ਦਾ ਪੁੱਤਰ ਮਰੀਖ, ਮਰੀਖ ਦਾ ਪੁੱਤਰ ਨਹੁਖ, ਨਹੁਖ ਦਾ ਪੁੱਤਰ ਜਜਾਤ, ਰਾਜੇ ਜਜਾਤ ਦਾ ਪੁੱਤਰ ਨਭਾਗ, ਰਾਜੇ ਨਭਾਗ ਦਾ ਪੁੱਤਰ ਅਜ, ਅਜ ਦਾ ਪੁੱਤਰ ਰਾਜਾ ਦਸ਼ਰਥ ਹੋਇਆ। ਇਹ ਬੰਸਾਵਲੀ ਹੈ ਰਾਜੇ ਦਸ਼ਰਥ ਦੀ। ਇਹ ਸਾਰੇ ਰਾਜੇ ਹੁੰਦੇ ਆਏ ਨੇ। ਨੋਟ: ਇਹ ਬੰਸਾਵਲੀ ਦੱਸੀ ਗਈ ਹੈ ਜਿਹੜੀ ਭਾਵੇਂ ਇੱਕ ਇੱਕ ਰਾਜੇ ਦੇ ਕਈ ਕਈ ਪੁੱਤਰ ਹੋਏ, ਪਰ ਜਿਨ੍ਹਾਂ ਨੂੰ ਰਾਜ ਮਿਲਦਾ ਰਿਹਾ, ਇਹ ਉਹਨਾਂ ਰਾਜਿਆਂ ਦੇ ਨਾਮ ਹੀ ਦਰਜ ਕੀਤੇ ਗਏ ਨੇ। ਇਹ ਉਹਨਾਂ ਰਾਜਿਆਂ ਦੇ ਨਾਮਾਂ ਦਾ ਹੀ ਜ਼ਿਕਰ ਕੀਤਾ ਗਿਆ ਹੈ। ਸੋ ਐਸੇ ਮਹਾਨ ਰਿਸ਼ੀ ਕਸ਼ਪ ਰਿਸ਼ੀ ਮਹਾਰਾਜ ਸਨ, ਜਿਨ੍ਹਾਂ ਨੇ ਅਨੇਕਾਂ ਸਾਲ ਰਾਜ ਵੀ ਕੀਤਾ ਤੇ ਪਰਮਾਤਮਾ ਦੇ ਨਾਮ ਨਾਲ ਅਨੇਕਾਂ ਜੀਵਾਂ ਨੂੰ ਜੋੜਦੇ ਹੋਏ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਗਏ। ਸੋ ਉਸ ਮਹਾਨ ਕਸ਼ਪ ਰਿਸ਼ੀ ਮਹਾਰਾਜ ਜੀ ਨੂੰ ਕੋਟਨ ਕੋਟ ਧੰਨਵਾਦ ਹੈ, ਕੋਟਨ ਕੋਟਨ ਨਮਨ ਕਰਦੇ ਹਾਂ, ਕੋਟਨ ਕੋਟ ਸਹਾਇਤਾ ਕਰਦੇ ਹਾਂ ਕਸ਼ਪ ਰਿਸ਼ੀ ਮਹਾਰਾਜ ਜੀ ਨੂੰ। ਸੋ ਉਹਨਾਂ ਦੇ ਜੀਵਨ ਬਾਰੇ ਦੁਬਾਰਾ ਚਰਚਾ ਵਿਚਾਰ ਕਰਦੇ ਰਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ। ਇਹ ਸਾਰੇ ਦਾ ਸਾਰਾ ਗਿਆਨ ਮਿਲਦਾ ਹੈ ਸ੍ਰੀ ਵਾਲਮੀਕਿ ਰਮਾਇਣ ਸਾਹਿਬ ਦੇ ਵਿੱਚ। ਇਸ ਦਾ ਜ਼ਿਕਰ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਵਿੱਚ ਵੀ ਮਿਲਦਾ ਹੈ।